ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana ਤੇ ਪਿੰਡ ਪੂਹਲੀ ਵਿਖੇ ਜਿਹੜਾ Prr-131 jhona ਆਪਾਂ ਸਿਰਫ 72 ਕਿਲੋ ਯੂਰੀਆ ਪ੍ਰਤੀ ਏਕੜ ਪਾ ਕੇ ਪਾਲਿਆ ਸੀ, ਜਿਹਦੇ ਵਿੱਚ 30 ਕਿਲੋ ਪੋਟਾਸ਼ MOP ਪਾਈ ਗਈ ਸੀ ਦੋ ਵਾਰੀਆਂ 'ਚ, ਸਰ੍ਹੋਂ ਦੀ ਖਲ 15 ਕਿਲੋ ਪਾਈ ਗਈ ਸੀ, ਦੋ ਸਪਰੇਹਾਂ 2.5 ਕਿਲੋ ਯੂਰੀਆ, ਅੱਧਾ ਕਿਲੋ ਸਲਫਰ 80% ਅਤੇ 200 ਗ੍ਰਾਮ ਚਲੇਟਡ ਜ਼ਿੰਕ 12% ਪ੍ਰਤੀ ਏਕੜ ਦੇ ਹਿਸਾਬ ਨਾਲ ਕੀਤੀਆਂ ਗਈਆਂ ਸੀ। ਦੋ ਹੀ ਸਪਰੇਆਂ 2.5 2.5 1 ਲਘੂ ਤੱਤ ਘੋਲ ਦੀਆਂ ਆਪਾਂ ਕੀਤੀਆਂ ਸੀ। ਇਸ ਝੋਨੇ ਨੂੰ ਸਿਰਫ 8-9 ਪਾਣੀ ਲੱਗੇ ਤੇ ਇਹਦੇ ਤੇ ਜਿਹੜਾ ਕੁੱਲ ਖਰਚਾ ਸਾਡਾ ਆਇਆ 2296 ਰੁਪਏ ਤੇ ਇੱਕ ਸਪਰੇਅ ਦੇ ਤੇ 30 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਸੂਡੋਮੋਨਾਸ ਮਲਟੀਪਲਾਈ ਕਰਕੇ ਜਿਹੜਾ ਕੀਤਾ ਸੀ ਉਹਦੀ ਹੋਈ ਸੀ। ਫੇਰ ਸਾਡਾ ਖਰਚਾ 2396 ਹੋਇਆ ਸੀ, 2296 ਹੋਇਆ ਸੀ, ਨਹੀਂ ਤਾਂ 2266 ਰੁਪਏ ਖਰਚਾ ਆ ਰਿਹਾ ਸੀ। ਸੋ 2296 ਰੁਪਏ ਪ੍ਰਤੀ ਏਕੜ ਦੇ ਖਰਚੇ ਨਾਲ ਘੱਟ ਪਾਣੀ ਦਾ ਇਸਤੇਮਾਲ ਕਰਦੇ ਹੋਏ, ਘੱਟ ਖਾਦ ਦਾ ਇਸਤੇਮਾਲ ਕਰਦੇ ਹੋਏ ਇਹ jhona ਸਾਡੇ ਖੇਤ ਦੇ ਵਿੱਚ ਸਿਰੇ ਚੜ੍ਹਿਆ। ਸੈਮੀ SRI ਤਕਨੀਕ ਦੇ ਨਾਲ ਇਹ jhona ਅਸੀਂ ਲਾਇਆ ਸੀਗਾ। ਬੂਟੇ ਤੋਂ ਬੂਟਾ 10-11 ਇੰਚ ਦਾ ਫਾਸਲਾ ਸੀ। 25 ਦਿਨਾਂ ਦੀ ਪਨੀਰੀ ਟਰਾਂਸਪਲਾਂਟ ਕੀਤੀ ਗਈ ਸੀ ਤੇ ਪਨੀਰੀ ਦੀ ਉਮਰ 8 ਦਿਨ ਸੀ ਸਿਰਫ। ਤੇ ਅੱਜ ਵਾਹਿਗੁਰੂ ਨੇ ਸਾਡੀ ਜਿਹੜੀ ਮਿਹਨਤ ਆ ਉਹ ਸਾਡੀ ਝੋਲੀ ਪਾਈ ਆ। ਆਹ 10.5 ਏਕੜਾਂ ਦਾ jhona ਤੁਹਾਡੇ ਸਾਹਮਣੇ ਆ। ਪਿਛਲੇ ਸਾਲ ਦੇ ਮੁਕਾਬਲੇ ਜਿਹੜਾ jhona ਕਾਫੀ ਜ਼ਿਆਦਾ ਪਿਛਲੇ। ਤੇ ਆਪਾਂ ਦਪਿੰਦਰ ਜੀ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਬਹੁਤ ਬਹੁਤ ਮੁਬਾਰਕਾਂ, ਫਸਲ ਜਿਹੜੀ ਹੈਗੀ ਆ ਵਾਹਣ ਚੋਂ ਮੰਡੀ 'ਚ ਆ ਗਈ ਆ।
ਹਾਂਜੀ ਹਾਂਜੀ।
ਤੇ ਫਸਲ ਦਾ ਅੱਜ ਦਾ ਰੁੱਖ ਦੇਖ ਕੇ ਜਿਹੜਾ ਮੰਡੀ ਦੇ ਵਿੱਚ ਇਹ ਢੇਰ ਲੱਗਿਆ ਹੋਇਆ, ਇਹਨੂੰ ਦੇਖਦੇ ਹੋਏ ਪਿਛਲੇ ਸਾਲ ਦੇ ਮੁਕਾਬਲੇ ਕਿੱਥੇ ਜੇ ਖੜੇ ਨਜ਼ਰ ਆ ਰਹੇ ਆ?
ਪਿਛਲੇ ਸਾਲ ਨਾਲ ਤਾਂ ਇਹ ਵਧੀਆ ਲੱਗਦਾ, ਢੇਰੀ ਦੇ ਹਿਸਾਬ ਨਾਲ ਦੇਖੀਏ, ਉਸ ਹਿਸਾਬ ਨਾਲ ਕੈਲਕੂਲੇਸ਼ਨ ਕਰੀਏ।
ਜੀ। ਜੀ।
ਮਤਲਬ 69 70 ਇੱਥੇ ਸੀਗਾ ਪਿਛਲੀ ਵਾਰ।
ਜੀ।
ਤੇ ਇਸ ਵਾਰੀ ਤਾਂ ਇਹ ਉਸ ਨਾਲੋਂ ਜ਼ਿਆਦਾ ਵਧੀਆ ਹੈ।
ਪਿਛਲੀ ਵਾਰ ਦੇ ਮੁਕਾਬਲੇ ਢੇਰੀ ਕਿੱਡੀ ਕੁ ਵੱਡੀ ਹੈ?
ਤੇ ਇਹਦੇ ਬਹੁਤ ਫਰਕ ਹੈ ਪਿਛਲੀ ਵਾਰ ਨਾਲੋਂ ਤਾਂ।
ਜੀ।
ਪਿਛਲੀ ਵਾਰ ਤਾਂ ਬਹੁਤ ਛੋਟੀ ਲੱਗਦੀ ਦੇਖਣ ਨੂੰ।
ਜੀ।
ਇਸ ਵਾਰ ਉੱਥੋਂ ਜਦੋਂ ਟਰਾਲੀਆਂ ਭਰ ਕੇ ਲਿਆਏ ਆ, ਉਹਦੇ ਕੈਲਕੂਲੇਸ਼ਨ ਦੇ ਹਿਸਾਬ ਨਾਲ ਵੀ ਮਤਲਬ ਟਰਾਲੀ ਵੱਧ ਆਈ ਹੈ।
ਜੀ। ਜੀ।
ਔਰ ਭਰ ਕੇ ਲੈ ਕੇ ਆਏ ਆ ਜੋ ਉੱਥੋਂ ਆਪਾਂ।
ਜੀ ਜੀ।
ਹਾਂਜੀ।
ਇੱਕ ਟਰਾਲਾ ਹੀ ਵੱਧ ਆਇਆ।
ਹਾਂਜੀ।
ਇਹ 14-7 ਦਾ ਹੋਣਾ ਆਪਣਾ।
14-7 ਹੈ ਜੀ, 3 ਫੁੱਟ ਦਾ ਬੈੱਡ ਹੈ, ਪੂਰਾ ਸਿਰੇ ਤੱਕ ਲਾ ਕੇ ਲੈ ਕੇ ਆਏ ਆ।
ਜੀ। ਤੇ ਇਹ ਹਜੇ ਆਪਣੀ ਡੇਢ ਟੈਂਕੀ ਇੱਕ ਟਰਾਲੀ ਚ ਪਾਈ ਉੱਥੇ ਖੜੀ ਆ।
ਉਹ ਛੋਟੀ ਟਰਾਲੀ 'ਚ ਖੜੀ ਆ।
ਛੋਟੀ ਟਰਾਲੀ 'ਚ ਖੜੀ ਆ। ਤੇ ਇਹਦੇ ਵਿੱਚ ਇੱਕ ਛੋਟੀ ਟਰਾਲੀ ਹੋਰ ਆਉਣੀ ਆ ਟੀਸੀ ਕੱਢ ਵੀ, ਜਿਹੜੀ ਅਜੇ ਖੇਤ ਖੜੀ ਆ।
ਤਿੰਨ ਟਰਾਲੀ।
ਤੇ ਆਹ ਸਾਰਾ jhona ਜਿਹੜਾ ਹੈਗਾ, ਇਹ ਆਹ ਜਿਹੜਾ ਸਾਡਾ ਟਰਾਲਾ ਹੈਗਾ, ਅਕਾਲ ਫਾਰਮ ਦਾ 14-7 ਦਾ ਟਰਾਲਾ, 3 ਫੁੱਟ ਦਾ ਬੈੱਡ ਆ, ਤੇ ਇਹ ਇੱਥੇ ਆਪਣੇ ਤਿੰਨ ਟਰਾਲੇ ਆ ਗਏ ਹਨਾ?
ਤਿੰਨ ਟਰਾਲੇ ਆ ਗਏ ਜੀ।
ਤਿੰਨ ਟਰਾਲੇ ਆ ਗਏ। ਤੀਜਾ ਟਰਾਲਾ ਥੋੜਾ ਜਿਹਾ ਊਣਾ ਸੀ, ਇੱਕ ਟੈਂਕੀ ਘੱਟ ਸੀ।
ਉਹ ਬਸ ਉਹ ਖੜੀ ਹੈ ਟਰਾਲੀ।
ਠੀਕ ਹੈ, ਤੀਜਾ ਟਰਾਲਾ ਤੁਸੀਂ ਰੱਖ ਲਓ 7 ਟੈਂਕੀਆਂ, 7 ਟੈਂਕੀਆਂ ਦਾ ਸੀ, ਪਹਿਲਾ ਵੀ ਸੱਤਾਂ ਦਾ ਸੀ, ਤੇ ਦੂਜਾ ਟਰਾਲਾ ਜਿਹੜਾ 8 ਟੈਂਕੀਆਂ ਦਾ ਆਇਆ। 8 ਤੇ 7 15 ਤੇ 7 22, ਤੇ ਡੇਢ ਟੈਂਕੀ ਉੱਥੇ ਖੜੀ ਆ। ਤਾਂ 23.5 ਟੈਂਕੀਆਂ ਦਾ jhona 10.5 ਏਕੜਾਂ ਦੇ ਵਿੱਚੋਂ। ਤਾਂ ਉਮੀਦ ਇਹੀ ਵੱਜਦੀ ਆ ਕਿ ਮਹਾਰਾਜ ਨੇ ਪੂਰੀ ਕਿਰਪਾ ਕੀਤੀ ਆ ਖੁੱਲੇ ਮਨ ਦੇ ਨਾਲ, ਤੇ ਜਿਨ੍ਹਾਂ ਨੇ ਪਿਛਲੇ ਸਾਲ ਉੱਥੋਂ jhona ਇੱਥੇ ਲਿਆਂਦਾ ਸੀਗਾ ਤੇ ਉਹ ਵੀ ਇਸ ਗੱਲ ਨੂੰ ਲੈ ਕੇ ਖੁਸ਼ ਆ, ਬੰਦੇ ਦੇ ਚਿਹਰੇ ਤੇ ਖੁਸ਼ੀ ਝਲਕਦੀ ਪਈ ਆ ਵੀ ਵਾਕਿਆ ਹੀ ਗੱਲਬਾਤ ਹੈਗੀ ਆ। ਕਿਉਂ ਦਵਿੰਦਰ ਜੀ?
ਮੈਂ ਤਾਂ ਜੀ ਮਤਲਬ ਇਹ ਮੰਨ ਕੇ ਚੱਲਦਾ ਵੀ ਜਿਵੇਂ ਤੁਸੀਂ ਦੱਸਿਆ ਸੀ ਉਸ ਤਰ੍ਹਾਂ ਹੀ ਆਪਾਂ ਕੀਤਾ।
ਜੀ।
ਤੇ ਪਰਮਾਤਮਾ ਦੀ ਮਿਹਰ ਨਾਲ ਮਤਲਬ ਮੈਂ ਤਾਂ ਉਹ ਚੀਜ਼ ਸਿੱਖ ਲਈ, ਮਤਲਬ ਜਿਹੜੀ ਮੈਨੂੰ ਕੋਈ ਵੀ ਨਹੀਂ ਸਿਖਾ ਸਕਦਾ ਸੀ ਪ੍ਰੈਕਟੀਕਲੀ ਕਰਕੇ। ਤੇ ਬਾਕੀ ਇਸ ਤਕਨੀਕ ਨਾਲ ਵੀ ਰਿਜ਼ਲਟ ਲਏ ਜਾ ਸਕਦੇ ਆ ਤੇ ਉਹ ਬਹੁਤ ਘੱਟ ਖਰਚੇ ਦੇ ਵਿੱਚ।
ਜੀ, ਬਿਲਕੁਲ ਬਿਲਕੁਲ।
ਅਗਲੀ ਵਾਰ ਤੋਂ ਉਹ ਚੀਜ਼ਾਂ ਮੇਰੇ ਲਈ ਪੱਕੀਆਂ ਵੀ ਹੋ ਗਈਆਂ ਵੀ ਖੇਤੀ ਕਿਵੇਂ ਕਰਨੀ ਚਾਹੀਦੀ ਹੈ।
ਜੀ ਜੀ ਜੀ। ਸੋ ਦੋਸਤੋ, ਤੁਹਾਡੇ ਧਿਆਨ ਚ ਲਿਆ ਦਈਏ ਕਿ ਠੇਕੇ ਤੇ ਵਾਹਣ ਹੋਣ ਦੇ ਬਾਵਜੂਦ ਦਵਿੰਦਰ ਜੀ ਕਣਕ ਝੋਨੇ ਦਾ ਨਾੜ ਜ਼ਮੀਨ ਦੇ ਵਿੱਚ ਹੀ ਵਗਾਉਂਦੇ ਆ, ਤੇ ਕਣਕ ਝੋਨੇ ਦੇ ਵਿਚਾਲੇ ਹਰੀ ਖਾਦ ਦੇ ਤੌਰ ਤੇ ਜੰਤਰ ਬੀਜ ਕੇ ਵਾਹੁੰਦੇ ਆ, ਤੇ ਉਹਦਾ ਜਿਹੜਾ ਰਿਜ਼ਲਟ ਹੈ ਉਹ ਇੰਨਾ ਸੋਹਣਾ ਰਿਜ਼ਲਟ ਹੈ ਕਿ ਪਿਛਲੇ ਸਾਲ ਜਿਹੜੇ ਵਾਹਣ ਦੇ ਵਿੱਚੋਂ 69-70 ਮਣ ਦੇ ਆਸੇ-ਪਾਸੇ jhona ਹੋਇਆ ਸੀ, ਉਸੇ ਵਾਹਣ ਦੇ ਵਿੱਚੋਂ ਜਿਹੜੇ ਅਸੀਂ ਇਸ ਵੇਲੇ ਉਮੀਦ ਕਰਦੇ ਪਏ ਹਾਂ ਆਹ ਹਿਸਾਬ ਕਿਤਾਬ ਜਾਂ ਦੇਖ ਕੇ ਵੀ ਘੱਟੋ ਘੱਟ 75 ਮਣ ਵਾਲਾ jhona ਹੈਗਾ, ਪਰ ਇਹ ਅੰਦਾਜ਼ਾ ਹੀ ਆ। ਆਪਾਂ ਜਿਵੇਂ ਤੋਲ ਲੱਗੇਗਾ, ਤੋਲ ਲੱਗੇ ਤੋਂ ਬਾਅਦ ਆਪਾਂ ਨੂੰ ਧਿਆਨ ਚ ਆ ਜਾਊਗਾ ਵੀ ਕੁੱਲ ਝਾੜ ਕਿੰਨਾ ਹੋਇਆ। ਤੇ ਮੈਂ ਦਵਿੰਦਰ ਜੀ ਤੁਹਾਨੂੰ ਗੁਜ਼ਾਰਿਸ਼ ਕਰਦਾ ਕਿ ਤੋਲ ਲੱਗਣ ਤੋਂ 1 ਘੰਟਾ ਪਹਿਲਾਂ ਮੈਨੂੰ ਕਾਲ ਕਰਨੀ ਆ, ਚਾਹੇ ਤੋਲ ਲੱਗੇ ਰਾਤ ਨੂੰ ਤੇ ਚਾਹੇ ਲੱਗੇ ਦਿਨੇ, ਤੇ ਆਪਾਂ ਤੋਲ ਮੌਕੇ ਵੀ ਵੀਡੀਓ ਬਣਾਉਣੀ ਆ ਤੇ ਫਾਈਨਲ ਰਿਜ਼ਲਟ ਆ ਜਿਹੜਾ ਉਹ ਆਪਾਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਸਾਂਝਾ ਕਰਨਾ ਤੇ ਉਹਨਾਂ ਦੇ ਧਿਆਨ 'ਚ ਇਹ ਗੱਲ ਲਿਆਉਣੀ ਹੈ ਵੀ ਜੇਕਰ ਅਸੀਂ ਜ਼ਮੀਨ ਦਾ ਖਿਆਲ ਰੱਖਦੇ ਹੋਏ ਖੇਤੀ ਕਰਦੇ ਹਾਂ ਤਾਂ ਜ਼ਮੀਨ ਸਾਡੀਆਂ ਝੋਲੀਆਂ ਮਤਲਬ ਇੰਨੀਆਂ ਭਰਦੀ ਆ ਕਿ ਅਸੀਂ ਉਮੀਦ ਵੀ ਨਹੀਂ ਕੀਤੀ ਹੁੰਦੀ ਵੀ ਆਹ ਕੁਝ ਵੀ ਹੋ ਸਕਦਾ।
ਹਾਂਜੀ। ਹਾਂਜੀ।